ਮੈਨੂੰ ਸਰ ਨੇ ਪੁੱਛਿਆ, ਕਹਿੰਦੇ ਤੈਨੂੰ ਗੁਰੂ ਨੇ ਮੈਸੇਜ ਕੀਤਾ? ਬਟ ਇਹ ਟੋਟਲੀ ਕੋਇਨਸੀਡੈਂਟਲ ਸੀ। ਲਾਸਟ ਮੋਮੈਂਟ ਤੇ ਮੈਂ ਚੇਂਜ ਕੀਤਾ ਤੇ ਮੈਂ ਕਿਹਾ ਚਲੋ ਯਾਰ ਬਲੈਕ ਪਾ ਲੈਂਦੇ ਆ, ਤੇ ਮੈਂ ਵੀ ਔਨ ਸਾਰ ਦੇਖਿਆ, ਸਰ ਨੇ ਵੀ ਬਲੈਕ ਪਾਇਆ ਹੋਇਆ, ਬਾਕੀ ਮੋਸਟਲੀ ਸਾਰੀ ਟੀਮ ਨੇ ਬਲੈਕ ਪਾਇਆ ਹੋਇਆ।
ਸਵੇਰੇ ਸਵੇਰੇ ਅਸੀਂ ਉੱਧਰ ਨੂੰ ਭੱਜੇ, ਵਾਪਸ ਜਦੋਂ ਇੱਧਰ ਆਏ ਤਾਂ ਕੱਪੜਾ ਹੀ ਨਹੀਂ ਲੱਭਿਆ ਪਹਿਲਾਂ ਪਾਉਣ ਨੂੰ। ਪੈਂਟ ਕੋਟ ਨਾਲ ਦੀ ਹੈ ਇਹ ਸ਼ਰਟ।
ਫਿਲਮ ਦੀ ਝਲਕ ਵਿੱਚ ਤਾਂ ਦੇਖਿਆ ਹੀ ਹੈ ਕਿ ਹਸ਼ਨੀਨ ਨੇ ਤੁਹਾਡੇ ਨਾਲ ਮੈਚਿੰਗ ਕੀਤੀ ਸੀ। ਅੱਜ ਦਾ ਰੀਜ਼ਨ ਮੈਂ ਜਾਨਣਾ ਚਾਹੂੰਗੀ, ਤੁਸੀਂ ਮੈਚਿੰਗ ਕੀਤੀ ਕਿ ਅੱਜ ਵੀ ਹਸ਼ਨੀਨ ਨੇ ਮੈਚਿੰਗ ਕੀਤੀ ਹੈ?
ਜਦੋਂ ਮੈਂ ਐਂਟਰ ਕੀਤੀ ਨਾ ਤੇ ਮੈਨੂੰ ਸਰ ਨੇ ਪੁੱਛਿਆ, ਕਹਿੰਦੇ ਤੈਨੂੰ ਗੁਰੂ ਨੇ ਮੈਸੇਜ ਕੀਤਾ? ਜਿਵੇਂ ਫਿਲਮ ਦੇ ਵਿੱਚ ਮੈਸੇਜ ਕਰਦੇ ਨੇ ਕਿ ਵੀ ਅੱਜ ਇਸ ਰੰਗ ਦੀ ਪੱਗ ਹੈ। ਬਟ ਇਹ ਟੋਟਲੀ ਕੋਇਨਸੀਡੈਂਟਲ ਸੀ। ਮੈਂ ਆ ਕੇ ਨਿਮਰਤ ਨੂੰ ਵੀ ਦੱਸ ਰਹੀ ਸੀ, ਮੈਂ ਕਿਹਾ ਨਿਮਰਤ, ਮੈਂ actually telepathy, it worked in that way. ਮੈਂ ਨਿਮਰਤ ਨੂੰ ਦੱਸ ਰਹੀ ਸੀ, ਮੈਂ ਕਿਹਾ ਨਿਮਰਤ, I was about to wear ਕਿ ਮੈਂ ਤੁਹਾਡੇ ਜਿਹੋ ਜਿਹਾ ਤੁਸੀਂ ਸੂਟ ਪਾਇਆ ਹੋਇਆ ਮੈਂ ਇਹੋ ਜਿਹਾ ਪਾਉਣ ਲੱਗੀ ਸੀ। ਬਿਲਕੁਲ ਲਾਸਟ ਮੋਮੈਂਟ ਤੇ ਮੈਂ ਚੇਂਜ ਕੀਤਾ ਤੇ ਮੈਂ ਕਿਹਾ ਚਲੋ ਯਾਰ ਬਲੈਕ ਪਾ ਲੈਂਦੇ ਆ, ਤੇ ਮੈਂ ਵੀ ਔਨ ਸਾਰ ਦੇਖਿਆ, ਸਰ ਨੇ ਵੀ ਬਲੈਕ ਪਾਇਆ ਹੋਇਆ, ਬਾਕੀ ਮੋਸਟਲੀ ਸਾਰੀ ਟੀਮ ਨੇ ਬਲੈਕ ਪਾਇਆ ਹੋਇਆ, ਤੇ ਇਹ ਹੁੰਦਾ ਨਾ ਵੀ ਵਾਈਬਸ ਕਨੈਕਟ ਕਰ ਜਾਂਦੀਆਂ ਨੇ, ਉੱਦਾਂ ਹੀ ਹੋਇਆ ਬਸ ਫਿਰ।
ਹਾਂ ਬੱਚੇ,
ਐਕਚੁਅਲੀ ਮੈਚਿੰਗ ਕੀਤੀ ਸੀ ਕਿ ਕੋਇਨਸੀਡੈਂਟ ਹੋਇਆ ਤੁਹਾਡੇ ਨਾਲ ਵੀ?
ਮੇਰੀ ਦਾਸਤਾਂ ਹੋਰ ਹੈ। ਦਾਸਤਾਂ ਇਹ ਹੈ ਵੀ ਇਹ ਜਿਹੜਾ ਸਾਡਾ ਸ਼ਾਹ ਸਰ ਹੈ, ਇਹ ਬਾਕੀ ਸੱਜਣ, ਅਸੀਂ ਸਵੇਰੇ ਅਸੀਂ ਇੱਕ ਮਕਾਨ ਬਣਾਉਣ ਲੱਗ ਗਏ ਗਲਤੀ ਨਾਲ, ਤੇ ਬੰਦਿਆਂ ਨੇ ਸਾਨੂੰ ਮਤਲਬ ਬੱਸ ਕਰਾਈ ਪਈ ਹੈ। ਸਵੇਰੇ ਸਵੇਰੇ ਅਸੀਂ ਉੱਧਰ ਨੂੰ ਭੱਜੇ, ਵਾਪਸ ਜਦੋਂ ਇੱਧਰ ਆਏ ਤਾਂ ਕੱਪੜਾ ਹੀ ਨਹੀਂ ਲੱਭਿਆ ਪਹਿਲਾਂ ਪਾਉਣ ਨੂੰ। ਪੈਂਟ ਕੋਟ ਨਾਲ ਦੀ ਹੈ ਇਹ ਸ਼ਰਟ। ਅਸੀਂ ਤਾਂ ਐਂ ਜੇ ਮੈਚਿੰਗ ਬਣਾਈ ਹੈ। ਫਿਰ ਜਿਹੜੀ ਪਹਿਲਾਂ ਪੱਗ ਬੰਨ੍ਹਣੀ ਸੀ, ਉਹ ਜਦੋਂ ਬੰਨ੍ਹਣ ਲੱਗ ਗਏ ਤਾਂ ਸ਼ੂਟਿੰਗ 'ਚ ਖਰਾਬ ਹੋਈ ਹੋਈ ਸੀ। ਜਦੋਂ ਸਾਰੀ ਕੰਪਲੀਟ ਲਾਸਟ ਲੜ ਆਇਆ ਤਾਂ ਫਿਰ ਦੁਬਾਰਾ ਪੱਗ ਚੇਂਜ ਕਰੀ। ਸੋ ਸ਼ਾਇਦ ਮੈਂ ਪਹਿਲਾਂ ਤਿਆਰ ਹੋ ਗਿਆ, ਗੁੱਡੀ ਨੂੰ ਪਤਾ ਲੱਗ ਗਿਆ, ਜਾਂ ਇਹ ਪਹਿਲਾਂ ਤਿਆਰ ਹੋ ਗਈ, ਮੈਨੂੰ ਗੁਰੂ ਨੇ ਫੋਨ ਕਰਤਾ। ਫਿਲਮ 'ਚ ਵੀ ਐਸੇ ਤਰ੍ਹਾਂ ਦਾ ਕਰੈਕਟਰ ਹੈ ਗੁਰੂ ਤੇ ਇਹਨਾਂ ਦਾ ਨਾ, ਇਹਨਾਂ ਦੀ ਦੋਸਤੀ ਬਹੁਤ ਅੱਛੀ ਹੈ। ਸੋ ਇੱਕ ਦੂਜੇ ਨਾਲ ਫੋਨ 'ਤੇ ਗੱਲ ਕਰਦੇ ਆ, ਮੇਰੇ ਪਿੱਠ ਪਿੱਛੇ ਚੁਗਲੀਆਂ ਵੀ ਕਰਦੇ ਆ। ਸੋ ਸ਼ਾਇਦ ਉਸੇ ਤਰ੍ਹਾਂ ਦਾ ਮੰਜ਼ਰ ਚੱਲ ਰਿਹਾ। ਪਰਮਾਤਮਾ ਕਰੇ ਬਸ ਐਂ ਸਾਰੇ ਚਿਹਰੇ ਹੱਸਦੇ ਰਹਿਣ, ਖੁਸ਼ ਰਹਿਣ।
ਮੈਨੂੰ ਸਰ ਨੇ ਪੁੱਛਿਆ, ਕਹਿੰਦੇ ਤੈਨੂੰ ਗੁਰੂ ਨੇ ਮੈਸੇਜ ਕੀਤਾ? ਬਟ ਇਹ ਟੋਟਲੀ ਕੋਇਨਸੀਡੈਂਟਲ ਸੀ। ਲਾਸਟ ਮੋਮੈਂਟ ਤੇ ਮੈਂ ਚੇਂਜ ਕੀਤਾ ਤੇ ਮੈਂ ਕਿਹਾ ਚਲੋ ਯਾਰ ਬਲੈਕ ਪਾ ਲੈਂਦੇ ਆ, ਤੇ ਮੈਂ ਵੀ ਔਨ ਸਾਰ ਦੇਖਿਆ, ਸਰ ਨੇ ਵੀ ਬਲੈਕ ਪਾਇਆ ਹੋਇਆ, ਬਾਕੀ ਮੋਸਟਲੀ ਸਾਰੀ ਟੀਮ ਨੇ ਬਲੈਕ ਪਾਇਆ ਹੋਇਆ।
ਸਵੇਰੇ ਸਵੇਰੇ ਅਸੀਂ ਉੱਧਰ ਨੂੰ ਭੱਜੇ, ਵਾਪਸ ਜਦੋਂ ਇੱਧਰ ਆਏ ਤਾਂ ਕੱਪੜਾ ਹੀ ਨਹੀਂ ਲੱਭਿਆ ਪਹਿਲਾਂ ਪਾਉਣ ਨੂੰ। ਪੈਂਟ ਕੋਟ ਨਾਲ ਦੀ ਹੈ ਇਹ ਸ਼ਰਟ।
ਫਿਲਮ ਦੀ ਝਲਕ ਵਿੱਚ ਤਾਂ ਦੇਖਿਆ ਹੀ ਹੈ ਕਿ ਹਸ਼ਨੀਨ ਨੇ ਤੁਹਾਡੇ ਨਾਲ ਮੈਚਿੰਗ ਕੀਤੀ ਸੀ। ਅੱਜ ਦਾ ਰੀਜ਼ਨ ਮੈਂ ਜਾਨਣਾ ਚਾਹੂੰਗੀ, ਤੁਸੀਂ ਮੈਚਿੰਗ ਕੀਤੀ ਕਿ ਅੱਜ ਵੀ ਹਸ਼ਨੀਨ ਨੇ ਮੈਚਿੰਗ ਕੀਤੀ ਹੈ?
ਜਦੋਂ ਮੈਂ ਐਂਟਰ ਕੀਤੀ ਨਾ, ਤੇ ਮੈਨੂੰ ਸਰ ਨੇ ਪੁੱਛਿਆ, ਕਹਿੰਦੇ ਤੈਨੂੰ ਗੁਰੂ ਨੇ ਮੈਸੇਜ ਕੀਤਾ, ਜਿਵੇਂ ਫਿਲਮ ਦੇ ਵਿੱਚ ਮੈਸੇਜ ਕਰਦੇ ਨੇ ਕਿ ਵੀ ਅੱਜ ਇਸ ਰੰਗ ਦੀ ਪੱਗ ਹੈ। ਬਟ ਇਹ ਟੋਟਲੀ ਕੋਇਨਸੀਡੈਂਟਲ ਸੀ। ਮੈਂ ਆ ਕੇ ਨਿਮਰਤ ਨੂੰ ਵੀ ਦੱਸ ਰਹੀ ਸੀ, ਮੈਂ ਕਿਹਾ ਨਿਮਰਤ, ਮੈਂ actually telepathy, it worked in that way. ਮੈਂ ਨਿਮਰਤ ਨੂੰ ਦੱਸ ਰਹੀ ਸੀ, ਮੈਂ ਕਿਹਾ ਨਿਮਰਤ, I was about to wear ਕਿ ਮੈਂ ਤੁਹਾਡੇ ਜਿਹੋ ਜਿਹਾ ਤੁਸੀਂ ਸੂਟ ਪਾਇਆ ਹੋਇਆ, ਮੈਂ ਇਹੋ ਜਿਹਾ ਪਾਉਣ ਲੱਗੀ ਸੀ। ਬਿਲਕੁਲ ਲਾਸਟ ਮੋਮੈਂਟ ਤੇ ਮੈਂ ਚੇਂਜ ਕੀਤਾ ਤੇ ਮੈਂ ਕਿਹਾ ਚਲੋ ਯਾਰ ਬਲੈਕ ਪਾ ਲੈਂਦੇ ਆ। ਤੇ ਮੈਂ ਵੀ ਔਨ ਸਾਰ ਦੇਖਿਆ, ਸਰ ਨੇ ਵੀ ਬਲੈਕ ਪਾਇਆ ਹੋਇਆ, ਬਾਕੀ ਮੋਸਟਲੀ ਸਾਰੀ ਟੀਮ ਨੇ ਬਲੈਕ ਪਾਇਆ ਹੋਇਆ, ਤੇ ਇਹ ਹੁੰਦਾ ਨਾ ਵੀ ਵਾਈਬਸ ਕਨੈਕਟ ਕਰ ਜਾਂਦੀਆਂ ਨੇ, ਉੱਦਾਂ ਹੀ ਹੋਇਆ ਬਸ ਫਿਰ।
ਹਾਂ ਬੱਚੇ,
ਐਕਚੁਅਲੀ ਮੈਚਿੰਗ ਕੀਤੀ ਸੀ ਕਿ ਕੋਇਨਸੀਡੈਂਟ ਹੋਇਆ ਤੁਹਾਡੇ ਨਾਲ ਵੀ?
ਮੇਰੀ ਦਾਸਤਾਂ ਹੋਰ ਹੈ। ਦਾਸਤਾਂ ਇਹ ਹੈ ਵੀ ਇਹ ਜਿਹੜਾ ਸਾਡਾ ਸ਼ਾਹ ਸਰ ਹੈ, ਇਹ ਬਾਕੀ ਸੱਜਣ, ਅਸੀਂ ਸਵੇਰੇ ਅਸੀਂ ਇੱਕ ਮਕਾਨ ਬਣਾਉਣ ਲੱਗ ਗਏ ਗਲਤੀ ਨਾਲ, ਤੇ ਬੰਦਿਆਂ ਨੇ ਸਾਨੂੰ ਮਤਲਬ ਬੱਸ ਕਰਾਈ ਪਈ ਹੈ। ਸਵੇਰੇ ਸਵੇਰੇ ਅਸੀਂ ਉੱਧਰ ਨੂੰ ਭੱਜੇ, ਵਾਪਸ ਜਦੋਂ ਇੱਧਰ ਆਏ ਤਾਂ ਕੱਪੜਾ ਹੀ ਨਹੀਂ ਲੱਭਿਆ ਪਹਿਲਾਂ ਪਾਉਣ ਨੂੰ। ਪੈਂਟ ਕੋਟ ਨਾਲ ਦੀ ਹੈ ਇਹ ਸ਼ਰਟ। ਅਸੀਂ ਤਾਂ ਐਂ ਜੇ ਮੈਚਿੰਗ ਬਣਾਈ ਹੈ। ਫਿਰ ਜਿਹੜੀ ਪਹਿਲਾਂ ਪੱਗ ਬੰਨ੍ਹਣੀ ਸੀ, ਉਹ ਜਦੋਂ ਬੰਨ੍ਹਣ ਲੱਗ ਗਏ ਤਾਂ ਸ਼ੂਟਿੰਗ 'ਚ ਖਰਾਬ ਹੋਈ ਹੋਈ ਸੀ। ਜਦੋਂ ਸਾਰੀ ਕੰਪਲੀਟ ਲਾਸਟ ਲੜ ਆਇਆ ਤਾਂ ਫਿਰ ਦੁਬਾਰਾ ਪੱਗ ਚੇਂਜ ਕਰੀ। ਸੋ ਸ਼ਾਇਦ ਮੈਂ ਪਹਿਲਾਂ ਤਿਆਰ ਹੋ ਗਿਆ, ਗੁੱਡੀ ਨੂੰ ਪਤਾ ਲੱਗ ਗਿਆ, ਜਾਂ ਇਹ ਪਹਿਲਾਂ ਤਿਆਰ ਹੋ ਗਈ, ਮੈਨੂੰ ਗੁਰੂ ਨੇ ਫੋਨ ਕਰਤਾ। ਫਿਲਮ 'ਚ ਵੀ ਐਸੇ ਤਰ੍ਹਾਂ ਦਾ ਕਰੈਕਟਰ ਹੈ ਗੁਰੂ ਤੇ ਇਹਨਾਂ ਦਾ ਨਾ, ਇਹਨਾਂ ਦੀ ਦੋਸਤੀ ਬਹੁਤ ਅੱਛੀ ਹੈ। ਸੋ ਇੱਕ ਦੂਜੇ ਨਾਲ ਫੋਨ 'ਤੇ ਗੱਲ ਕਰਦੇ ਆ, ਮੇਰੇ ਪਿੱਠ ਪਿੱਛੇ ਚੁਗਲੀਆਂ ਵੀ ਕਰਦੇ ਆ। ਸੋ ਸ਼ਾਇਦ ਉਸੇ ਤਰ੍ਹਾਂ ਦਾ ਮੰਜ਼ਰ ਚੱਲ ਰਿਹਾ। ਪਰਮਾਤਮਾ ਕਰੇ ਬਸ ਐਂ ਸਾਰੇ ਚਿਹਰੇ ਹੱਸਦੇ ਰਹਿਣ, ਖੁਸ਼ ਰਹਿਣ।